ਗਿੱਦੜਬਾਹਾ ਦੇ ਪਿਓਰਾ ਰੋਡ ਤੇ ਸਥਿਤ ਵਾਟਰ ਵਰਕਸ ਨੇੜੇ ਇੱਕ ਗਲੀ ਵਿੱਚ ਇਕੱਠੇ ਕੀਤੇ ਬੇਸਹਾਰਾ ਪਸ਼ੂਆਂ ਨੂੰ ਗਿੱਦੜਬਾਹਾ ਪੁਲਿਸ ਵੱਲੋਂ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਆਜ਼ਾਦ ਕਰਵਾਇਆ ਗਿਆ ਹੈ, ਜਦੋਂ ਕਿ ਇਹਨਾਂ ਬੇਸਹਾਰਾ ਪਸ਼ੂਆਂ ਨੂੰ ਲੱਦਣ ਲਈ ਖੜੇ ਟਰੱਕ ਨੂੰ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੁਰਜੀਤ, ਜਿਹੜੀ ਆਪਣਾ ਤੁਹਾਨੂੰ ਤੁਸੀਂ ਇੱਥੇ ਜਿਹੜਾ ਲਾਇਆ ਹੋਇਆ ਆਪਦਾ, ਇਹ
ਹਾਂਜੀ। ਜ਼ਿਮੀਂਦਾਰਾਂ ਨੇ।
ਕਿਹੜੇ ਜ਼ਿਮੀਂਦਾਰਾਂ ਨੇ?
ਜੱਟਾਂ ਨੇ।
ਜੱਟਾਂ ਨੇ। ਕਿਹੜੇ ਪਿੰਡ ਦੇ?
ਹਾਂਜੀ।
ਕਿਹੜੇ ਪਿੰਡ ਦੇ? ਨਹੀਂ ਨਹੀਂ
ਨਹੀਂ, ਆਹ ਗਿੱਦੜਬਾਹਾ ਦੇ।
ਇਹ ਕੀ ਕੰਮ ਕੀ ਕਾਹਦੇ ਵਾਸਤੇ ਬਿਠਾਇਆ ਤੁਹਾਨੂੰ ਇੱਥੇ ਇਹਨਾਂ ਨੇ?
ਉਹ ਗਾਈਆਂ ਦਾ ਬਈ ਖੇਤਾਂ 'ਚ ਨਹੀਂ ਜਾਂਦੇ ਨੇ ਪਸ਼ੂ, ਉਹ ਮੋੜਨ ਵਾਸਤੇ।
ਉਹ ਮੋੜਨ ਵਾਸਤੇ।
ਹੂੰ।
ਅੱਛਾ ਸੁਰਜੀਤ, ਜਿਹੜੀਆਂ ਇਹ ਸ਼ਮਸ਼ਾਨ ਘਾਟ ਦੇ ਨਾਲ ਜਿਹੜੀਆਂ ਗਊਆਂ, ਢੱਠੇ, ਜੋ ਜੋ ਵੀ ਪਸ਼ੂ ਹੈਗੇ ਆ, ਅਵਾਰਾ ਪਸ਼ੂ, ਇਹਨਾਂ ਨੂੰ ਤੁਸੀਂ ਬੰਨ੍ਹ ਰੱਖਿਆ ਹੈਗਾ, ਇਹਨਾਂ ਦੀ ਵੀ ਰਾਖੀ ਕਰਦੇ ਹੋ ਤੁਸੀਂ?
ਹਾਂਜੀ। ਨਹੀਂ ਨਹੀਂ, ਉਹ ਨਹੀਂ ਆਪਣੀ ਜ਼ਿੰਮੇ।
ਇਹ ਕਿਹਨੇ ਬੰਨੇ ਆ?
ਉਹ ਅਸੀਂ ਨਹੀਂ ਮੰਨਦੇ, ਅਸੀਂ ਤੇ ਮੋੜਦੇ ਆ। ਅਸੀਂ ਜ- ਜਿਹੜੇ ਖੇਤੇ ਨਹੀਂ ਜਾਂਦੇ ਪਸ਼ੂ, ਉਹੀ ਮੋੜਦੇ ਅਸੀਂ ਤਾਂ ਬਸ।
ਤੁਸੀਂ ਇੱਥੇ ਦਿਨ ਰਾਤ ਰਹਿੰਦੇ ਹੋ, ਤੇ ਜਿਹੜਾ ਇੱਥੇ ਟਰੱਕ ਲੱਗਿਆ ਹੋਇਆ ਕਿ ਟਰੱਕਾਂ
ਉਹ ਵੈਨ ਜ਼ਿਮੀਂਦਾਰ ਲੈ ਕੇ ਜਾਂਦੇ, ਜ਼ਿਮੀਂਦਾਰਾਂ ਦਾ ਪੁੱਛੋ ਤੁਸੀਂ, ਉਹ ਸਾਡਾ ਨਹੀਂ ਹੈਗਾ ਨਾ ਜਿਵੇਂ ਟਰੱਕ ਟਰੱਕ ਤੋਂ। ਅਸੀਂ ਤਾਂ ਬਾਈ ਖੇਤਾਂ 'ਚ ਨਹੀਂ ਮੋੜਦੇ, ਉਹੀ ਮੋੜਦੇ ਅਸੀਂ ਤਾਂ ਬਸ।
ਮੋੜ ਕੇ ਲਿਆ ਕੇ ਇੱਥੇ ਰੱਖ ਦਿੰਦੇ ਹੋ ਤੁਸੀਂ?
ਉਰੇ ਉਰੇ ਅਸੀਂ ਜ਼ਿਮੀਂਦਾਰ ਉਹ ਕਹਿੰਦੇ ਇੱਥੇ ਇਹਨਾਂ ਬਲਕਲ ਜੀ ਇਕੱਠੇ ਕਰ ਦਿਓ ਕਰੋ, ਬਲਕਲ ਜੀ ਇਕੱਠੇ ਕਰ ਦਿਓ ਕਰੋ, ਇਹਨੂੰ ਦੂਰ ਛੱਡ ਆ ਕਰੋ, ਠੀਕ ਹੈ।
ਅੱਛਾ, ਮਤਲਬ ਇੱਥੇ ਲਿਆ ਕੇ ਇਕੱਠੇ ਕਰ ਦਿੰਦੇ ਹੋ ਤੁਸੀਂ?
ਹਾਂ, ਦੂਜੇ ਬੰਦੇ।
ਅੱਛਾ ਅੱਛਾ।
ਜਿਹੜੇ ਦੂਜੇ ਬੰਦੇ ਨਹੀਂ ਹੈਗੇ, ਉਹ ਉਹ ਕਰੇ ਇਹਨੂੰ ਭਰ ਕੇ ਦੂਰ ਛੱਡੇ ਕਰੋ, ਆਪਣੇ ਨੁਕਸਾਨ ਨਹੀਂ ਹੋਵੇ।
ਹੂੰ ਹੂੰ। ਅੱਛਾ ਅੱਛਾ। ਇਹਨਾਂ ਨੂੰ ਕੋਈ ਅਹ, ਕੋਈ ਖਾਣਾ ਪਾਣੀ, ਦਾਣਾ ਪਾਣੀ ਕੁਝ ਪਾਉਣੇ ਹੋ ਤੁਸੀਂ?
ਔਰ ਜੱਟਾਂ ਨੂੰ ਤੂੜੀ ਲੈ ਲੈ ਕੇ ਮੰਗ ਕੇ ਪਾਉਂਦੇ ਅਸੀਂ ਆਪ।
ਤੁਹਾਡਾ?
ਮੇਰਾ ਹਰਪਾਲ।
ਹਰਪਾਲ ਜੀ, ਕੀ ਕਰ ਰਹੇ ਹੋ ਇੱਥੇ ਤੁਸੀਂ?
ਮੈਂ ਤਾਂ ਗਾਈਆਂ ਪਸ਼ੂ ਇਕੱਠੇ ਕਰੇ ਨੇ।
ਇੱਧਰ ਦੇਖੋ ਮੇਰੇ ਕੰਨੀ। ਇਹ ਤੁਸੀਂ ਕਿੱਥੇ ਹੈ?
ਹਾਂ, ਪਿੰਡ ਵਾਲਿਆਂ ਨੇ ਕਰਾਏ।
ਅੱਛਾ, ਤੁਹਾਡੇ ਤੋਂ ਕਰਾਇਆ ਹੈ?
ਹਾਂ।
ਅੱਛਾ ਅੱਛਾ, ਤੇ ਇਹ ਜਿਹੜੇ ਮਰ ਰਹੇ ਆ, ਇਹਨਾਂ ਦੀ ਕੋਈ ਦੇਖਭਾਲ ਨਹੀਂ ਕਰ ਰਹੇ ਤੁਸੀਂ?
ਨਾ ਕਰਾਂਗੇ।
ਨਹੀਂ, ਜਿਹੜੇ ਮਰ ਰਹੇ ਆ, ਉੱਥੇ ਦੇਖਿਆ ਮਰ ਰਹੇ ਆ, ਛੋਟੇ ਛੋਟੇ ਜਿਹੜੇ ਪਸ਼ੂ ਛ- ਬੱਚੇ ਆ, ਉਹ ਮਰ ਰਹੇ ਆ, ਕਈਆਂ ਦੇ ਸੱਟਾਂ ਵੀ ਵੱਜੀਆਂ ਹੋਈਆਂ, ਕੋਈ ਦਾਣਾ ਪਾਣੀ ਵੀ ਨਹੀਂ ਪਾਇਆ। ਕੀ ਕਹਿਣਾ ਚਾਹੋਗੇ ਤੁਸੀਂ?
ਨਾ ਦਾਣਾ ਪਾਣੀ ਦਾ, ਹੁਣ ਪਰਾਲੀ ਮੰਗਣ ਗਏ ਤੂੜੀ।
ਅੱਛਾ ਅੱਛਾ। ਐਦੂ ਪਹਿਲਾਂ ਤੁਸੀਂ ਕਿੰਨੇ ਕੁ ਪਸ਼ੂ ਜਿਹੜੇ ਅਹ, ਇੱਥੇ ਬੰਦ ਕਰਕੇ ਰ- ਰੱਖੇ ਸੀ?
ਪਹਿਲੇ?
ਹੂੰ।
ਪਹਿਲੇ ਇੱਕ ਦੋ ਵਾਰੀ ਰੱਖੇ।
ਕਿੰਨੇ?
ਹੋ ਗਏ ਵੀਹ ਤੀਹ ਹੋ ਗਏ।
ਉਹ ਕਿੱਥੇ ਉਹ ਕਿੱਥੇ ਛੱਡ ਜਾਂਦੇ?
ਉਹ ਫਿਰ ਛੱਡੇ ਆਏ। ਉਹ ਸਾਡਾ ਬੰਦਾ ਠੇਕੇਦਾਰ ਨੂੰ ਉਹਨੂੰ ਪਤਾ ਹੈ।
ਕਿੱਥੇ ਕਿੱਥੇ ਛੱਡੇ ਹੋਣੇ ਉਹ?
ਉਹ ਕਹਿੰਦਾ, ਪਹਿਲਾਂ ਕਹਿੰਦਾ ਸੀ ਗਊਸ਼ਾਲਾ ਤੇ ਛੱਡ ਕੇ ਆਵਾਂਗੇ।
ਹੂੰ ਹੂੰ।
ਏਦਾਂ ਕਹਿੰਦੇ।
ਹੁਣ ਕਿੱਥੇ ਛੱਡ ਕਿੱਥੇ ਛੱਡ ਕੇ ਆਉਣੇ ਕਿ ਦੂਸਰੇ ਪਿੰਡ ਛੱਡੇ ਹੋਣੇ ਕਿਤੇ?
ਹਾਂ, ਦੂਜੇ ਪਿੰਡ ਛੱਡੇ ਜਾਂਦੇ।
ਦੂਜੇ ਪਿੰਡ ਛੱਡੇ ਹੋਣੇ ਹੋ।
ਹਾਂ।
ਇਹ ਕੌਣ ਕਹਿੰਦਾ ਤੁਹਾਨੂੰ ਛੱਡਣ ਵਾਸਤੇ?
ਪਿੰਡ ਵਾਲੇ ਕਾ- ਉਹ ਕਹਿੰਦੇ।
ਅੱਛਾ, ਕਿੰਨੇ ਪੈਸੇ ਦਿੰਦੇ ਆ ਤੁਹਾਨੂੰ?
ਸਾਨੂੰ ਤਾਂ ਦਿਹਾੜੀਦਾਰ ਰੱਖਦੇ ਆ, ਬਾਕੀ ਠੇਕੇਦਾਰ ਸਾਹਿਬ ਮਾਨਸਰ ਦਾ ਹੈਗਾ ਸਾਡਾ।
ਕਿੱਥੋਂ ਦਾ ਠੇਕੇਦਾਰ?
ਉਹ ਮ, ਉੱਥੇ ਮਾਨਸਾ ਦਾ।
ਕੀ ਨਾਮ ਹੈ ਠੇਕੇਦਾਰ ਦਾ?
ਦਲਵੀਰਾ।
ਅੱਛਾ ਅੱਛਾ। ਇਹ ਟਰੱਕ ਕਿਹਨੇ ਲਾਇਆ ਇਹ ਵਿਚਾਲੇ?
ਟਰੱਕ ਉਹ ਗੱਡੀ ਦਾ ਟਰੱਕ ਵਾਲਾ ਹੈਗਾ ਬੰਦਾ।
ਅੱਛਾ ਅੱਛਾ। ਇਹ ਕਿਉਂ ਲਾਇਆ ਟਰੱਕ?
ਕੀ ਪਤਾ, ਉਹ ਵੀ ਕਹਿ ਗਏ।
ਨਹੀਂ, ਕੀ ਕਾਰਨ ਹੈ ਟਰੱਕ ਵਿਚਾਲੇ ਕਿਉਂ ਲਾਇਆ ਹੈ? ਕਿ ਪਸ਼ੂ ਬਾਹਰ ਨਾ ਜਾ ਸਕਣ?
ਹਾਂ, ਇੱਦਾਂ ਲਾਇਆ।
ਇਹ ਟਰੱਕਾਂ ਤੇ ਲੱਦ ਲੱਦ ਕੇ ਭੇਜਦੇ ਹੋ ਬਾਹਰ, ਵੇਚਦੇ ਹੋ? ਕਿੰਨੇ ਕਿੰਨੇ ਦਾ ਵਿਕਦਾ ਇੱਕ ਪਸ਼ੂ?
ਵੇਚਦੇ ਨਹੀਂ ਹੈਗਾ, ਛੱਡ ਕੇ ਆਂਦੇ ਤੋਂ ਉੱਥੋਂ ਪਾ ਗਈ, ਹੋਰ ਕਿੱਥੇ ਛੱਡ ਜਾਂਦੇ।
ਹਾਂ।
ਹੋਰ ਪਿੰਡ 'ਚ ਛੱਡੇ ਹੋਣੇ ਹੋ?
ਹਾਂ।
ਕਿੰਨੇ ਚਿਰ ਤੋਂ ਚੱਲ ਰਿਹਾ ਕੰਮ ਇਹ?
ਇਹ ਹੁਣ ਆਹ, ਸਰਦੀ ਗਰਮੀ ਚ ਤੱਕ।
ਅੱਛਾ।
ਗਈਆਂ ਤੇ ਢੱਠੇ ਵਗੈਰਾ ਬੰਨੇ ਹੋਏ ਸੀਗੇ ਲੋਕਾਂ ਨੇ, ਕੀ ਕਹਿਣਾ ਚਾਹੁੰਦੇ?
ਸਾਨੂੰ ਜੀ ਇੱਕ ਦੁਪਹਿਰੇ ਇੱਕ ਫੋਨ ਤੇ ਸੂਚਨਾ ਮਿਲੀ ਕਿ ਪਿੰਡ ਵਾਲੇ ਸ਼ਮਸ਼ਾਨ ਘਾਟ ਦੇ ਨਾਲ ਇੱਕ ਵਾੜੇ ਦੇ ਵਿੱਚ ਪਸ਼- ਅਵਾਰਾ ਪਸ਼ੂਆਂ ਨੂੰ, ਬੇਸਹਾਰਾ ਪਸ਼ੂਆਂ ਨੂੰ ਇੱਥੇ ਤਾੜਿਆ ਹੋਇਆ ਹੈ। ਜਦੋਂ ਅਸੀਂ ਇੱਥੇ ਆ ਕੇ ਮੌਕੇ ਤੇ ਦੇਖਿਆ, ਵਾੜੇ ਦੇ ਅੰਦਰ ਤਿੰਨ ਚਾਰ ਪਸ਼ੂਆਂ ਦੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਸੀ, ਇੱਕ ਅੱਗੇ ਵਾੜੇ ਦੇ ਅੰਦਰ ਇੱਕ ਟਰੱਕ ਨਾਲ ਉਹਨਾਂ ਨੂੰ ਤਾੜਿਆ ਹੋਇਆ ਸੀ। ਜੇ ਇਸ ਸੰਬੰਧੀ ਅਸੀਂ ਐਸਡੀਐਮ ਸਾਹਿਬ ਗਿੱਦੜਬਾਹਾ ਨੂੰ ਸੂਚਨਾ ਦਿੱਤੀ ਤੇ ਉਹਨਾਂ ਨੇ ਮੌਕੇ ਤੇ ਐਸਐਚਓ ਸਾਹਿਬ ਨੂੰ ਭੇਜਿਆ। ਐਸਐਚਓ ਸਾਹਿਬ ਨੇ ਆ ਕੇ ਟਰੱਕ ਨੂੰ ਆਪਦੇ ਕਬਜ਼ੇ 'ਚ ਲੈ ਲਿਆ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੁਣ ਜਿਹੜੇ ਬੇਸਹਾਰਾ ਪਸ਼ੂ ਹਨ, ਇਹਨਾਂ ਦੇ ਪਾਣੀ ਤੇ ਨੀਰੇ ਦਾ ਪ੍ਰਬੰਧ ਕੀਤਾ ਗਿਆ ਹੈ।
ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਜੇ ਕੋਈ ਦੋਸ਼ੀ ਪਾਇਆ ਜਾਂਦਾ ਹੈ?
ਅਸੀਂ ਕਹਿੰਦੇ ਵੀ ਇਹ ਜੇ ਇਸ ਪ੍ਰਤੀ ਕੋਈ ਵੀ ਗਲਤ ਤਰ੍ਹਾਂ ਦੀ ਜਾਂ ਇਹਨਾਂ ਨੂੰ ਤਸਕਰੀ ਦਾ ਹੈ ਤਾਂ ਉਹਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ, Jagat Sewak Web T V.
Audio Jungle.